ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਚਾਰ ਵੜਾ ਤੁਹਾਨੂੰ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਨੌਂ ਛੇ ਪੰਜ ਪੰਜ ਤੀਹ ਦੋ ਤਿਰਵੰਜਾ।
ਦੋ ਸੂਈਆਂ ਮੈਂ ਦੋ ਗੱਭਣਾ ਸੇਲ ਆ।
ਹਾਂਜੀ ਹਾਂਜੀ।
ਪਹਿਲਾ ਨੰਬਰ ਜਿਹੜੀ ਕਾਲੀ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ ਜੀ?
ਪਹਿਲਣ ਬੱਸੀ ਹੈ ਜੀ, ਮੂੰਹੋਂ ਦੋਂਦੀ ਆ ਇਹ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਤੇਰਾਂ ਤੋਂ ਚੌਦਾਂ ਦਿਨ।
ਦੁੱਧ ਕਿੰਨਾ ਇਸ ਵਕਤ ਜੀ?
ਦੁੱਧ ਜਿਹੜਾ ਜਮਾ ਚੋਣ ਵਾਲਾ ਦੁੱਧ ਸਤਾਰਾਂ ਕਿਲੋ ਤਿਆਰ ਆ।
ਸੋਲਾਂ ਲੀਟਰ ਨਿਬੜ ਜੂ।
ਯਾਰ ਬਾਈ ਆਪਾਂ ਦਸ ਸਾਢੇ ਨੌ ਵਜੇ ਚੋ ਕੇ ਲੈ ਕੇ ਆਂਦੀ ਆ, ਸੋਲਾਂ ਕਿਲੋ ਚਾਹੇ ਸਤਾਰਾਂ ਕਿਲੋ ਬੰਦਾ ਲੀਟਰ ਪਾ ਲਿਆ ਆਪਣੇ ਸਤਾਰਾਂ ਦਾ।
ਅੱਜ ਹੀ ਲੈ ਕੇ ਆਏ ਆ।
ਹੁਣੀ ਅਲ ਲਿਆ ਕੇ ਬੰਨੀ ਆ, ਮੈਂ ਕਿਹਾ ਚੱਲ ਹੁਣ ਇਹਦੀ ਪਾ ਦਨੇ ਵਿੱਚ ਹੀ ਵੀਡੀਓ।
ਠੀਕ ਹੈ, ਮਤਲਬ ਧਾਰਾ ਮਾਰ ਕੇ ਪਾਸ ਕਰਕੇ ਲਿਆਂਦੇ ਆ।
ਹਾਂ, ਪਾਪਾ ਪਾ ਪਸਮਾ ਕੇ ਵੀਡੀਓ ਬਣਾ ਕੇ ਧਾਰਾ ਮਾਰਾਂਗੇ ਵਧੀਆ।
ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਵੀਹ ਤੋਂ ਬਾਹਰ ਦੂ ਬਾਈ ਯਾਰ।
ਭਾਅ ਇਹਦਾ ਕੀ ਆ?
ਭਾ ਮੁੱਲ ਕਰਨ ਨੂੰ ਬਹੱਤਰ ਕਲਾ ਸੱਤਰ ਕਲਾ ਛਿਆਹਠ ਹਜ਼ਾਰ ਦੀ ਬੱਸੀ ਦੇਵਾਂਗੇ।
ਛੋਟ ਛੱਪਾ ਕਰ ਦਾਂਗੇ।
ਮਾਨਤਾਨ ਕਰਾਂਗੇ। ਦੋਂਦੀ ਬੱਸੀ ਆ ਹਲੇ, ਫੁੱਲ ਵੱਡੀ ਆ, ਫੁੱਲ ਹੈਵੀ ਆ।
ਤੋਰੀ ਵਾਰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਸਾਢੇ ਦਸ ਵਜੇ ਦਾ ਟਾਈਮ ਆ, ਘੰਟਾ ਇਹ ਤੋਂ ਪਹਿਲਾਂ ਚਵਾਈ ਇਹਦੀ ਹੋਈ ਵੀ ਹੈ। ਸੋ ਦੇਖੋ ਥਣ,
ਥਣ ਲੈ ਵੀ ਤਾਂ ਬਾਈ ਬਾਹਲੀ ਸੁੱਚੀ ਆ ਤੇ ਦੁੱਧ ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਪੱਚੀ ਕਿਲੋ ਦੇਊਗੀ, ਆਪੇ ਵੀਹ ਕਿਲੋ ਦੀ ਤਾਂ ਆਪਣੀ ਗਰੰਟੀ ਆ।
ਠੀਕ ਹੈ। ਤੇ ਬਾਕੀ ਕੱਦ ਵੱਡ ਬਹੁਤ ਆ ਬੱਚੀ ਦਾ ਨਾ, ਮਗਰ ਵੀ ਇਹਦੇ ਆ ਗਈ ਬੱਚੀ ਹਨਾ।
ਕੱਦ ਫੁੱਲ ਵੱਡੀ ਆ ਵੀ, ਮਗਰ ਵੀ ਬੱਸੀ ਆ। ਹਾਂ, ਜਰਸੀ ਕ੍ਰੋਸ ਬੱਸੀ ਆ ਜੀ ਮਗਰ ਇਹਦੇ।
ਸੋ ਜਰਸੀ ਕ੍ਰਾਸ ਬੱਚੀ ਆ ਪਿੱਛੇ ਇਹਦੇ।
ਬੱਸੀ ਬਹੁਤ ਸੋਹਣੀ ਆ ਬਾਈ ਯਾਰ।
ਸੋ ਦੇਖੋ ਕਿਆ ਬਾਤਾਂ, ਪੂਰੀ ਸਾਫ ਸੁਥਰੀ।
ਹਾਂਜੀ ਹਾਂਜੀ।
ਸੋ ਵੀਰੋ ਧਾਰਾ ਦੇਖ ਸਕਦੇ ਹੋ ਕਿਆ ਬਾਤਾਂ, ਤੇ ਚੋਣ ਚਾਣ ਦਾ ਇੱਕ ਨੰਬਰ ਆ ਜਮਾ। ਤੇ ਬਾਕੀ ਲੇਵਾ ਪੂਰਾ ਫਿੱਟ ਫਾਟ ਹਨਾ ਜਮਾ।
ਲੈ ਬਾਬਾ ਬਾਈ, ਹੁਣ ਤਾਂ ਜਦ ਤੈਨੂੰ ਪਤਾ ਨੌ ਸਾਢੇ ਨੌ ਦਾ ਦਸ ਵਜੇ ਨੇ ਹਾਲੇ ਤਾਂ ਐ ਫਸ ਜਾਂਦੇ ਡੰਗ ਤੇ ਯਾਰ।
ਠੀਕ ਹੈ,
ਕੋਈ ਬੰਦਾ ਡੰਗ ਤੋਂ ਡੰਗ ਚੋਲੇ ਬਾਈ, ਸਤਾਰਾਂ ਕਿਲੋ ਦੁੱਧ ਤਿਆਰ ਆ।
ਜਮਾ ਧਾਰਾ ਮਾਰਨੇ ਗਲਾਸ 'ਚ ਧਾਰਾ ਮਾਰ ਦੂ ਹਨਾ।
ਚਾਹੇ ਗਲਾਸ ਚ ਧਾਰਾ ਮਾਰ ਲੈ, ਚੀਚੀ ਵਰਗਾ ਮੁੱਠੀ ਵਾਲਾ ਤਾਂ ਦੇਖ ਬਾਕੀ ਤਾਂ।
ਸੋ ਵੀਰੋ ਜਿਹੜਾ ਇਹ ਲੇਵਾਗਾ, ਮੰਨ ਕੇ ਚਲੋ ਡਾਕਟਰ ਨਹੀਂ ਘਰੇ ਲਿਆਉਣ ਦੀ ਲੋੜ ਪੈਂਦੀ ਜਮਾ, ਚਾਹੇ ਦੁੱਧ ਘੱਟ ਦੇ ਦੇਵੇ, ਬਿਮਾਰੀ
ਹਾਂ
ਲੁਧਿਆਣੇ ਦੇ ਕੰਮ ਦੀ ਪੂਰੀ ਫੁੱਲ ਆ, ਲੁਧਿਆਣੇ ਦੇ
ਠਮਾਰੀ ਤੋਂ ਬਚਾ ਰੂ ਹਨਾ।
ਹਾਂ ਵੀ ਫੁੱਲ ਵੱਡੀ ਆ ਬਾਈ, ਕੋਈ ਛੋਟੀ ਨਹੀਂ, ਚਾਹੇ ਇੱਧਰਲੇ
ਕੰਮ ਥੋੜੀ ਫੁੱਲ ਆ।
ਕਿਵੇਂ ਲੁਧਿਆਣੇ
ਲੁਧਿਆਣੇ ਦੇ ਕੰਮ ਦੀ ਫਿਕਟ ਗਾ।
ਪਾਸੇ ਬਹਿ ਜਾ।
ਜਾਇਜ਼ ਗੱਲ ਆ ਜਮਾ।
ਦੇਖ ਬਾਈ ਕੱਦ ਦੇਖ ਕਿੱਡਾ ਵੱਡਾ।
ਹਾਂ, ਲੁਧਿਆਣੇ ਸਾਡੇ ਨੇ ਲੈ ਬੁੱਧੀ ਵਾਲੀ
ਠੀਕ ਹੈ, ਛਿਆਹਠ ਹਜ਼ਾਰ ਦੇ ਆਪਾਂ ਦੇ ਦਾਂਗੇ ਹਨਾ।
ਹਾਂਜੀ ਦੇ ਦਾਂਗੇ ਬਈ ਮੁੱਲ, ਚਾਹੇ ਬਹੱਤਰ ਕਰਾ ਲਾ, ਆਪਾਂ ਤਾਂ ਵੇਚਣ ਵਾਲੀ ਗੱਲ ਕਰਦਾ।
ਜੀ ਦੇਖੀ ਜੀ, ਜੇ ਮਰਜ਼ੀ ਮੰਡੀ ਦੇਖੇਂਗੇ।
ਤੂੰ ਪਰਸੋਂ ਹੀ ਵੀਡੀਓ ਪਾ ਕੇ ਗਿਆ, ਆਪਣਾ ਸਾਰਾ ਮਾਲ ਮਿੰਟਾਂ ਲਈ ਵਿਕ ਗਿਆ।
ਤੇ ਅੱਗੇ ਦੋ ਨੰਬਰ ਦੀ ਗੱਲ ਕਰਦੇ ਆ।
ਪਹਿਲਾਂ ਤਾਂ ਦੱਸੀ ਆ ਜੀ, ਦੰਦਾਂ ਦੀ ਖਣੀ ਚੌਗੀ ਖਣੀ ਸਿੱਗੀ ਆ ਬਾਈ ਇਹ।
ਕਦੋਂ ਕੁ ਸੂਈ ਹੈ?
ਇਹ ਸੂਈ ਆ ਰਾਤ ਸੂਈ ਆ ਅੱਠ ਵਜੇ, ਸਾਢੇ ਅੱਠ ਵਜੇ ਰਾਤ ਸੂਈ ਆ।
ਸਾਢੇ ਕੁ ਅੱਠ ਵਜੇ। ਜੇਰ ਜੂ ਪਾਉ ਕੇ
ਜੇਰ ਹੋ ਪਈ ਆ ਬਾਈ, ਜੇਰ ਦੀ ਆਪਣੀ ਗਰੰਟੀ ਆ। ਤੇ ਮਗਰ ਬੱਸੀ ਆ ਇਹਦੇ।
ਬੱਚੀ। ਤੇ ਵੀਰੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਪਹਿਲਾਂ ਬੱਸੀ ਆ ਬਾਈ, ਜੇਰ ਜੂਰ ਪੈ ਗਈ ਇਹਦੇ, ਮਗਰ ਵੀ ਬੱਸੀ ਆ ਇਹਦੇ।
ਠੀਕ ਹੈ, ਮਗਰ ਬੱਚੀ, ਮੂੰਹ ਕਿਵੇਂ
ਮੂੰਹੋਂ ਖਣੀ ਚੌਗੀ ਖਣੀ ਸਿੱਗੀ ਆ ਬਾਈ ਯਾਰ। ਤੇ ਲੇਵੇ ਦੀ ਫਿੱਟ ਫਾਟ ਆ ਦੇਖ।
ਦੇਖੀ ਨਹੀਂ ਆਪਾਂ। ਕਿੰਨਾ ਕੁ ਬੋਲਾ ਚੋਦਾ ਸੀ ਵੀਰੇ ਆਪਾਂ ਦਾ?
ਬੋਲਾ ਬਾਈ ਕੱਲ ਚੋਇਆ ਰਾਤ, ਜਦੋਂ ਜੇਰ ਪਈ ਢਾਈ ਤਿੰਨ ਕਿਲੋ ਚੋਏਗਾ, ਤੜਕ ਕੱਢਿਆ ਚਾਰ ਕਿਲੋ।
ਠੀਕ ਹੈ,
ਤੇ ਮੰਨ ਕੇ ਚੱਲ ਬੋਲਾ ਹੁਣ ਪੰਦਰਾਂ ਕਿਲੋ ਸਟਾਰਟਿੰਗ ਹੋਊ ਇਹਦੀ। ਜਮਾ ਖਾਲੀ ਕਰੀ ਨਹੀਂ ਵੀ ਚੱਲ ਕੋਈ ਨਹੀਂ, ਹਲੇ ਵੀਡੀਓ ਬਣਾਉਣ ਦੇ ਚੱਕਰ ਮੈਂ ਕਿਹਾ ਚੱਲ ਵੀਡੀਓ ਬਣਾਉਣੀ ਆ।
ਜਾਇਜ਼ ਗੱਲ।
ਤੇ ਲੇਵੇ ਦਾ ਥਣ ਥੁਣ ਦੇਖ, ਨਾੜਾ ਨੂੜਾ ਦੇਖ ਲੇਵੇ ਤੇ, ਜਮਾ ਫਿੱਟ ਫਾਟ ਆ।
ਠੀਕ ਹੈ,
ਲੇਵਾ ਦੇਖ ਬਾਈ, ਅੱਗੇ ਪਿੱਛੇ ਦਾ ਲੇਵਾ ਦੇਖ।
ਤੇ ਭਾਅ ਇਹਦਾ ਕੀ ਰੱਖਿਆ ਆਪਾਂ?
ਭਾ ਮੁੱਲ ਕਰਨ ਨੂੰ ਜਿਹੜਾ ਕੋ ਮਾਰਿਆ ਨੱਬੇ ਹਜ਼ਾਰ ਦੀ ਬੱਸੀ ਦੇਵਾਂਗੇ ਬਾਈ ਯਾਰ। ਫੁੱਲ ਵੱਡੀ ਆ ਦੇਖੋ,
ਕਿੰਨਾ?
ਸੋ ਵੀਰੋ ਸਾਈਜ਼ ਵਗੈਰਾ ਪੂਰਾ ਫੁੱਲ ਆ, ਨੱਬੇ ਹਜ਼ਾਰ ਰੁਪਏ ਕੀਮਤ ਆ ਤੇ ਲੇਵਾ ਦੇਖੋ ਸਾਫ ਸੁਥਰਾ ਹਨਾ।
ਹਾਂ ਹਾਂ ਆਪਾਂ ਇਹਦੀਆਂ ਵੀ ਧਾਰਾਂ ਮਰਵਾਵਾਂਗੇ ਬਾਈ ਯਾਰ।
ਠੀਕ ਆ, ਮਾਰ ਦੇ।
ਚਲ ਆ ਧਾਰਾਂ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਸਾਫ ਸੁਥਰੀਆਂ ਧਾਰਾਂ ਗਈਆਂ।
ਲੇਵੇ ਤੇ ਵੀਰੇ ਨਾੜਾਂ ਨੂੜਾਂ ਦੇਖ, ਜਦੋਂ ਤਾਂ ਨਾ ਪੀਕ ਪੁਆਇੰਟ ਤੇ ਆ ਗਈ, ਦੁੱਧ ਤੇ ਆ ਗਈ ਬੱਸੀ, ਔਰ ਉਹਦਾ ਲੇਵਾ ਦਾ ਕੁਝ ਹੋਰ ਹੀ ਲੱਗੂਗਾ।
ਠੀਕ ਹੈ,
ਹਾਲੇ ਤਾਂ ਭਲਾ ਭਲਾਈਆਂ ਚ ਲੇਵਾ ਥੋੜਾ ਜਿਹਾ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਬਾਈ ਤੀਹ ਪਲੱਸ ਦਿਓ ਬੱਸੀ।
ਤੇ ਕੀਮਤ ਇਹਦੀ ਹੈਗੀ ਨੱਬੇ ਹਜ਼ਾਰ।
ਨੱਬੇ ਹਜ਼ਾਰ ਰੁਪਏ। ਤੋਰੀ ਬਾਵੇਂ ਮਾੜੀ ਜੀ।
ਸੋ ਪਿੱਛੇ ਬੱਚੀ ਆ, ਸੂਈ ਸਵਾਈ ਆ, ਧਾਰਾ ਤਾਂ ਓਕੇ ਆ ਹਨਾ ਜਮਾ ਤੋਰ ਦੀ।
ਹਾਂਜੀ ਹਾਂਜੀ ਹਾਂ,
ਸੋ ਵੀਰੋ ਦੇਖੋ ਕੱਦ ਕਾਠ ਵਗੈਰਾ ਤੇ ਬਿਊਟੀ ਵਗੈਰਾ ਬੱਚੀ ਦੀ, ਪਹਿਲਾ ਸੂਆ ਸੂਈ ਆ ਤੇ ਬੱਚਾ ਇਹਦੇ ਪਿੱਛੇ ਬੱਚਿਆ, ਧਾਰਾ ਧੂਰਾ ਮਾਰ ਕੇ ਦਿਖਾ ਦੇ, ਬਿਲਕੁਲ ਕੰਪੈਕਟ ਆਰਡਰ ਦੀ ਆ, ਸਾਫ ਸੁਥਰੀ, ਚਾਰੇ ਥਾਂ ਨਿਖਣਵੇਂ ਜਿੰਦ ਜਾਨ ਵਾਲੇ। ਤੇ ਕਿੰਨਾ ਦੁੱਧ ਪਾ ਦੂ ਵੱਧ ਤੋਂ ਵੱਧ?
ਤੀਹ ਪਲੱਸ ਦੁੱਧ ਦਿਓ ਬਾਈ ਯਾਰ।
ਠੀਕ ਹੈ। ਤੇ ਅੱਗੇ ਆਪਾਂ ਜਿਹੜੀ ਦੇਖੀਏ ਨਾ ਤੀਜੇ ਨੰਬਰ ਤੇ ਗੱਭਣ ਖੜੀ,
ਹਾਂ, ਦੂਜਾ ਸੂਆ ਛੇ ਦੰਦ ਆ ਬਾਈ ਉਹ।
ਕਿੰਨੇ ਦਿਨ ਲੈ ਜੂ ਅਜੇ?
ਇਹਦੇ ਦੋਨਾਂ ਬੱਸੀਆਂ ਦੇ ਦਿਨ ਪੈਣੇ ਦਸ ਤੋਂ ਬਾਰਾਂ ਬਾਰਾਂ ਦਿਨ ਵਾਲੇ ਜੀ।
ਦਸ ਦਿਨ ਸੂਣ ਚ ਬਾਕੀ, ਸੂਆ ਦੂਜਾ ਸੂੰਦੀ ਆ।
ਹਾਂ, ਸੂਆ ਦੂਜਾ, ਠੰਡੀਆਂ ਮਿੱਠੀਆਂ ਇੰਨੀਆਂ ਨੇ ਬਾਈ ਯਾਰ, ਚਾਹੇ ਗੱਬਣਾ ਥੱਲੇ ਬਹਿ ਜਾਵੇ।
ਕਿੰਨਾ ਕੁ ਦੁੱਧ ਪਾ ਦੂਗੀ ਹਾਈਐਸਟ?
ਦੁੱਧ ਨੇ ਪਹਿਲਾਂ ਦਿੱਤਾ ਅਠਾਈ ਤੋਂ ਉਨੱਤੀ ਕਿਲੋ।
ਤੀਹ ਦੇ ਲਵੇ ਲਾਉਣ ਵਾਲੀ ਹੈਗੀ ਇਸ ਵਾਰ ਵੀ।
ਹਾਂਜੀ ਹਾਂਜੀ ਹਾਂ।
ਭਾਅ ਇਹਦਾ ਕੀ ਆ?
ਭਾ ਬਾਈ ਜੇ ਤਾਂ ਕੋਈ ਕੱਚੀ ਮੰਗਾ ਲੂਗਾ ਤਾਂ ਬਿਆਸੀ ਹਜ਼ਾਰ ਦੀ ਬੈਠ ਦੇ ਦਾਂਗੇ ਅੱਜ, ਅੱਜ ਦੇ ਦਾਂਗੇ ਕੱਚੀ।
ਬਿਆਸੀ ਹਜ਼ਾਰ ਦੀ ਅੱਜ। ਠੀਕ ਹੈ, ਤਿਆਰ ਹੋ ਗਈ ਤਾਂ ਆਪਾਂ ਨੂੰ ਪਤਾ ਵੀ।
ਤਿਆਰ ਤਾਂ ਲੱਖ ਤੋਂ ਬਾਹਰ ਦੇਵਾਂਗੇ। ਸੋਰੀ ਮੰਮੀ।
ਠੀਕ ਹੈ। ਸੋ ਵੀਰੋ ਬਿਆਸੀ ਹਜ਼ਾਰ ਦੀ ਵੀਰ ਕਹਿੰਦੇ ਅੱਜ ਆਪਾਂ ਵੱਛੀ ਦੇ ਦਾਂਗੇ, ਦੂਜਾ ਸੂਆ ਸੂੰਦੀ ਆ, ਦੁੱਧ ਮੰਨ ਕੇ ਚੱਲੇ ਵੀ ਤੀਹ ਦੇ ਏੜ ਗੇਟ ਵਾਲੀ ਵੈੜ ਹੈਗੀ ਆ ਤੇ ਦਿਨ ਕੁਝ ਲੈ ਜਾਊਗੀ।
ਹਾਂ,
ਬਾਕੀ ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਜਿੰਦ ਜਾਨ ਵੈੜ ਤੇ ਬਿਊਟੀ ਬਾਟੀ ਬਹੁਤ ਜ਼ਿਆਦੇ ਆ। ਸੋ ਦੇਖੋ ਬੋਡੀ ਸਟਰਕਚਰ ਵਗੈਰਾ ਪੂਰਾ ਚੰਗਾ, ਜਿੰਦ ਜਾਨ ਵਾਲੀ ਆ ਤੇ ਪੂਰੀ ਸਾਫ ਸੁਥਰੀ ਆ। ਬਿਆਸੀ ਹਜ਼ਾਰ ਦੀ ਅੱਜ ਵੀਰ ਕਹਿੰਦਾ ਆਪਾਂ ਦੇਵਾਂਗੇ, ਮੂੰਹ ਮੱਥੇ ਦੀ ਪੂਰੀ ਓਕੇ ਜਮਾ ਤੇ ਸੂਣ ਦੇ ਵਿੱਚ ਕੁਝ ਕੁ ਦਿਨ ਇਹਦੇ ਪਏ ਆ।
ਲੇਵੇ ਤੇ ਨਾੜਾ ਨੂੜਾ ਬਹੁਤ ਆ ਬਾਈ, ਥਣ ਬਹੁਤ ਚੰਗਾ, ਚਾਹੇ ਦੋਨੇ ਪਾਸੇ ਬਹਿ ਕੇ ਚੋਲਾ, ਚਾਹੇ ਮਸ਼ੀਨ ਤੇ ਲਾ ਲੇ, ਚਾਹੇ ਬੰਦਾ ਕੋਈ ਹੱਥੀਂ ਚਵਾਈ ਕਰ ਲੇ।
ਠੀਕ ਹੈ, ਅੱਗੇ ਜਿਹੜੀ ਲਾਸਟ ਦੇਖੀਏ ਨੇ ਆਪਾਂ
ਇਹਦੇ ਵੀ ਦਸ ਤੋਂ ਬਾਰਾਂ ਦਿਨ ਪੈਣੇ ਜੀ। ਇਹਨੇ ਪਹਿਲਾਂ ਨੇ ਦਿੱਤਾ ਬਾਈ ਤੋਂ ਤੇਈ ਕਿਲੋ ਦੁੱਧ ਜੀ, ਬਾਈ ਤੇਈ ਕਿਲੋ ਦੁੱਧ ਦਿੱਤਾ।
ਦਸ ਤੋਂ ਪਲੂਣ ਦਾ ਬਾਈ ਤੇਈ ਕਿਲੋ ਦੁੱਧ ਪਾਇਆ ਵਾ ਇਹਦਾ।
ਹਾਂਜੀ ਹਾਂ,
ਠੀਕ ਹੈ, ਹੁਣ ਦਿਨ ਲੈ ਜੂ ਦਸ ਅਜੇ ਹਨਾ।
ਬਾਰਾਂ ਬਾਰਾਂ ਦਸ ਬਾਰਾਂ ਦਿਨ, ਦੋਨੇ ਦਸ ਬਾਰਾਂ ਬਾਰਾਂ ਦਿਨ ਲੈ ਜਾਣਗੀਆਂ।
ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ ਮੁੱਲ ਬਾਨਵੇਂ ਹਜ਼ਾਰ ਰੁਪਇਆ ਬਈ ਯਾਰ, ਬਾ ਮਾਨ ਤਾਨ ਕਰ ਦਾਂਗੇ।
ਗੁੰਜਾਇਸ਼ ਹੋ ਜੂਗੀ, ਤੋਰ ਦੀ ਬਾਹਰ ਨੂੰ ਇਹਨੂੰ।
ਤੋਰੇ ਬੰਦੇ ਜੇ ਕੋਈ ਜੋੜਾ ਲਊਗਾ, ਜੋੜੇ 'ਚ ਮਾਨ ਤਾਨ ਕਰ ਦਾਂਗੇ ਆਪਾਂ।
ਸੋ ਵੀਰੋ ਦੂਜਾ ਸੂਆ, ਠੀਕ, ਗੱਭਣਾ ਜੋੜਾ ਲੈਵੇ ਕੋਈ।
ਹਾਂ ਜੀ, ਕੋਈ ਜੋੜਾ ਲੈ ਜੇ। ਹਾਂ, ਫੁੱਲ ਵੱਡੀਆਂ, ਕੋਈ ਛੋਟੀਆਂ ਨਹੀਂ ਹੈਗੀਆਂ ਬਾਈ।
ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਜਿੰਦ ਜਾਣਾ ਕੰਪੈਕਟ ਆਰਡਰ ਆ ਬਿਲਕੁਲ, ਸੂਣ ਚ ਕੁਝ ਕੁ ਦਿਨ ਬਾਕੀ। ਸੋ ਆਪਾਂ ਚਾਰ ਬੜਾ ਤੁਹਾਨੂੰ ਦਿਖਾ ਚੁੱਕੇ ਆ, ਦੋ ਦਿਖਾਤੀਆਂ ਸੂਈਆਂ ਵੀ ਆ, ਦੋ ਗੱਭਣਾ। ਉਨਾਨਵੇਂ ਛੇ ਪਚਾਸੀ ਤੀਹ ਦੋ ਤਰਵੰਜਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।